ਅੱਜ ਲੋੜ ਹੈ ਆਪਣੇ ਸੂਬੇ ਨੂੰ ਬਚਾਉਣ ਦੀ, ਆਪਣੇ ਪੰਜਾਬ ਨੂੰ ਬਚਾਉਣ ਦੀ, ਤੇ ਜਿੰਨਾ ਤਕੜਾ ਆਪਾਂ ਮਾਹੌਲ ਬਣਾਵਾਂਗੇ ਓਨੀ ਛੇਤੀ ਆ ਜਿਹੜੇ ਬੇਈਮਾਨਾਂ ਤੋਂ ਖਹਿੜਾ ਛੁੱਟੂਗਾ। ਸੋ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕੇ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ। ਓ ਜਾਗੋ ਓਏ ਮਾਲੀਓ, ਜਾਗੋ ਓਏ ਮਾਲੀਓ ਬਾਗ ਦਿਓ, ਜਾਗੋ ਓਏ ਮਾਲੀਓ ਬਾਗ ਦਿਓ।
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਬਹੁਤ ਵੱਡਾ, ਮੈਂ ਸਮਝਦਾ, ਇੱਕ ਕੱਦ ਕਾਠ ਵਾਲਾ ਉਹ ਲੀਡਰ ਮੰਨਿਆ ਜਾ ਰਿਹਾ ਵੀ ਜਿਹੜਾ ਡਿਵੈਲਪਮੈਂਟ ਵਿਕਾਸ ਨਾਲ ਜੁੜਿਆ ਹੋਇਆ ਲੀਡਰ ਹੈ। ਔਰ ਹਰ ਬੰਦੇ ਨੂੰ ਇਹ ਮਨ ਵਿੱਚ ਹੈ ਕਿ ਅਸੀਂ ਆਪਦੀ ਖੇਤਰੀ ਪਾਰਟੀ Shiromani Akali Dal ਨੂੰ ਤਕੜਾ ਕਰੀਏ ਔਰ ਉਸ ਕਾਫਲੇ ਦੇ ਨਾਲ ਚੱਲੀਏ ਜਿਹੜਾ ਅੱਜ ਜਿੱਤ ਵੱਲ ਵਧ ਰਿਹਾ ਔਰ ਜਿਹਨੇ ਪੰਜਾਬ ਦੀ ਚੰਗੀ ਸੋਚ ਲੈ ਕੇ ਅੱਗੇ ਵਧਿਆ, ਜਿਹਨੇ ਪੰਜਾਬ ਨੂੰ ਬਚਾਉਣ ਦੀ ਜਿਹੜੀ ਸਹੀ ਮਾਇਨੇ 'ਚ ਗੱਲ ਤਰਜਮਾਨੀ ਕਰ ਰਿਹਾ।
ਜਾਗੋ ਓਏ ਪੰਥ ਪਿਆਰਿਓ, ਸਿੰਘੋ ਸਰਦਾਰੋ, ਆ ਨਿਤਰੋ ਵਿੱਚ ਮੈਦਾਨ ਦੇ ਆ ਕੇ ਲਲਕਾਰੋ। ਫਿਰ ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ।
ਵਰਕਰਾਂ ਦੇ ਵਿੱਚ, ਲੀਡਰਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਕਿ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂਆਤ ਹੋਈ ਹੈ ਤੇ ਇਹਨਾਂ ਲੋਕਾਂ 'ਚ ਜਿਹੜੇ ਸੱਤਾਧਾਰੀ ਨੇ ਉਹਨਾਂ 'ਚ ਘਬਰਾਹਟ ਵੀ ਬਹੁਤ ਜ਼ਿਆਦਾ ਹੈ।
ਵੱਜਿਆ ਬਿਗਲ ਸੰਘਰਸ਼ ਦਾ, ਪਏ ਲੱਗਦੇ ਨਾਰੇ। ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ। ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ।
ਅਕਾਲੀ ਦਲ ਕੋਈ ਬਾਦਲ ਸਾਹਿਬ ਦੀ ਜਾਇਦਾਦ ਨਹੀਂ ਸੀ ਜਾਂ ਸੁਖਬੀਰ ਸਿੰਘ ਬਾਦਲ ਦੀ, ਆ ਤੁਹਾਡੀ ਜਾਇਦਾਦ ਹੈ। ਤੁਹਾਡੀ ਬਜ਼ੁਰਗਾਂ ਨੇ ਅਕਾਲੀ ਦਲ ਖੜਾ ਕੀਤਾ, ਤੁਹਾਡੇ ਬਜ਼ੁਰਗਾਂ ਨੇ ਅਕਾਲੀ ਦਲ ਖੜਾ ਕੀਤਾ ਸ਼ਹਾਦਤਾਂ ਦੇ ਕੇ। ਆ ਕੌਮ ਦੀ ਜਾਇਦਾਦ ਹੈ, ਕੌਮ ਦੀ ਆਵਾਜ਼ ਹੈ, ਕਿਸਾਨ, ਗਰੀਬ, ਮਜ਼ਦੂਰ ਦੀ ਆਵਾਜ਼ ਹੈ ਤੇ ਤੁਹਾਡੀ ਫੌਜ ਹੈ। ਇਸ ਕਰਕੇ ਮੈਂ ਬੇਨਤੀ ਕਰਦਾ, ਜੋ ਹੋ ਗਿਆ ਹੋ ਗਿਆ, ਪਰ ਹੁਣ ਨਾ ਕੋਈ ਗੱਲਾਂ ਚਾਹੋ, ਆਪਾਂ ਜਿਵੇਂ ਬਾਨਵੇਂ ਸੀਟਾਂ ਤੁਸੀਂ ਇਕੱਠੇ ਹੋ ਕੇ ਇੱਕ ਤੂਫਾਨ ਖੜਾ ਕੀਤਾ ਤੇ ਝਾੜੂ ਵਾਲਿਆਂ ਨੂੰ ਬਾਨਵੇਂ ਸੀਟਾਂ ਦੇ ਦਿੱਤੀਆਂ, ਹੁਣ ਆਪਾਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ, ਕਾਂਗਰਸ ਦੀਆਂ ਵੀ, ਝਾੜੂ ਵਾਲਿਆਂ ਦੀਆਂ, ਸਾਰੀ ਦਿੱਲੀ ਦੀ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਭੇਜ ਦਿਓ। ਕਿਸੇ ਦੀ ਹਿੰਮਤ ਨਹੀਂ ਹੋਊਗੀ ਆਪ ਤੁਹਾਡੇ ਨਾਲ ਕੋਈ ਪੰਗਾ ਲੈ ਲੇ। ਤੁਹਾਡੇ ਸੂਰਮੇ ਗਰਜਣਗੇ ਉੱਥੇ ਪਾਰਲੀਮੈਂਟ ਜਾ ਕੇ, ਐ ਢਾਲ ਬਣ ਕੇ ਤੁਹਾਡੇ ਰਹਿਣਗੇ।
ਅਸੀਂ ਮਾਰਾਂ ਖਾ ਖਾ ਲਈ ਸੀ ਜਿਹੜੀ ਖੁਦ ਮੁਖਤਿਆਰੀ, ਸਾਥੋਂ ਖੋਹੰਦਿਆਂ ਖੋਹੰਦਿਆਂ ਖੋਹ ਲਈ ਸਾਰੀ ਦੀ ਸਾਰੀ। ਇਹ ਦਿੱਲੀ ਕਦੇ ਪੰਜਾਬ ਦੀ ਹੋਣੀ ਨਾ ਹੋਈ, ਹਾਂ ਦਿੱਲੀ ਕਦੇ ਪੰਜਾਬ ਦੀ ਹੋਣੀ ਨਾ ਹੋਈ। ਦਿੱਲੀ ਵਿੱਚ ਬੈਠਾ ਹੁਕਮਰਾਨ ਭਾਵੇਂ ਹੋਵੇ ਕੋਈ, ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੋਏ ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ।